ਵਰਕਰਾਂ ਦੇ ਜਿਹੜੇ ਬੋਲ ਲੈਣੇ ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਇਹ ਪ੍ਰੋਗਰਾਮ ਰੱਖਿਆ ਗਿਆ ਸੀ ਕਿਉਂਕਿ ਕੁਝ ਵਰਕਰ ਨੇ ਜਿਨ੍ਹਾਂ ਦੀਆਂ ਕੁਝ ਪਿਛਲੇ ਸਮਿਆਂ ਤੋਂ ਕੁਝ ਮੁਸ਼ਕਲਾਂ ਰਹੀਆਂ ਨੇ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆ ਰਹੀਆਂ ਨੇ ਉਹਨਾਂ ਦੀ ਸੁਣਨ ਦੇ ਲਈ ਅਸੀਂ ਇੱਥੇ ਆਏ ਸੀਗੇ ਕਿਉਂਕਿ ਸਾਡਾ ਮੰਤਵ ਹੈ ਜਿਵੇਂ ਜ਼ਿਲ੍ਹਾ ਪ੍ਰਧਾਨ ਖੜੇ ਨੇ ਮੈਂ ਪੀਸੀਸੀ ਤੋਂ ਲਈ ਕੰਮ ਕਰਦਾ ਨਾਲ ਸੁਮੇਖ ਸਿੰਘ ਹੈਮਰੀ ਖੜੇ ਨੇ ਤਾਂ ਅਸੀਂ ਇਹਨਾਂ ਦੀਆਂ ਮੁਸ਼ਕਲਾਂ ਸੁਣਨਾ ਚਾਹੁੰਦੇ ਹਾਂ ਕਿ ਕੀ ਪ੍ਰੋਬਲਮਾਂ ਨੇ ਉਹ ਸੁਣਨ ਦੇ ਲਈ ਸਿੱਥੇ ਰਾਜ ਸਰਪਾਲ ਸ਼ਰਣ ਐ ਲੈਣਾ ਬੋਲ ਕਰ ਰਹੇ ਜੀ ਆਉਗੇ ਕੀ ਕਾਰਨ ਹੋਇਆ ਜਿਹੜਾ ਇੱਥੇ ਦੇਖੋ ਜਿਵੇਂ ਗੋਲਡੀ ਜੀ ਨੇ ਪਹਿਲਾਂ ਹੀ ਕਿਹਾ ਵੀ ਜਦੋਂ ਐਡੀ ਵੱਡੀ ਚੋਣ ਹੁੰਦੀ ਆ ਉਦੋਂ ਟਾਈਮ ਘੱਟ ਹੁੰਦਾ ਤੇ ਪ੍ਰੋਗਰਾਮ ਜ਼ਿਆਦਾ ਹੁੰਦਾ ਤੇ ਅਸੀਂ ਵਰਕਰਾਂ ਦੇ ਵੱਲੋਂ ਜੋ ਸਨੇਹ ਸੀਗਾ ਉਹ ਸ਼ਕਪਾਲ ਸਿੰਘ ਕਹਿ ਰਹੇ ਜੀ ਨੂੰ ਲਾ ਦਿੱਤਾ ਗਿਆ ਸੀਗਾ ਉਹਨੂੰ ਵੱਡੇ ਲੀਡਰ ਨੇ ਉਹਨਾਂ ਨੇ ਦੇਖਣਾ ਸੀਗਾ ਕਿ ਵਰਕਰਾਂ ਦੀ ਆਵਾਜ਼ ਸੁਣਨੀ ਹੈ ਕਿ ਨਹੀਂ ਸੁਣਨੀ ਜਾਂ ਉਹਨਾਂ ਨੇ ਕੋਈ ਦੂਸਰੇ ਪ੍ਰੋਗਰਾਮ ਤੇ ਜਾਣਾ ਉਹ ਉਹਨਾਂ ਦਾ ਫੈਸਲਾ ਪਰ ਅਸੀਂ ਹਮੇਸ਼ਾ ਹੀ ਇਹਰਾ ਸਾਭ ਨੂੰ ਜਿਤਾਉਣ ਦੇ ਲਈ ਕਾਂਗਰਸ ਨੂੰ ਜਿਤਾਉਣ ਦੇ ਲਈ ਹੀ ਇਹ ਪ੍ਰੋਗਰਾਮ ਕਰ ਰਹੇ ਹਾਂ ਅੰਦਰ ਵਿੱਚ ਦੇ ਕਾਂਗਰਸ ਦੇ ਦੋ ਪ੍ਰੋਗਰਾਮ ਰੱਖੇ ਗਏ ਲਹਿਰਾ ਗਾਗਾ ਦੇ ਵਿੱਚ ਇਸ ਤਰ੍ਹਾਂ ਦੇਖ ਦਿਓ ਜੀ ਜੇ ਸਵਾਲ ਗੁਰਪ੍ਰਮਾ ਜੀ ਕੋਈ ਦੇਖੋ ਤੁਹਾਨੂੰ ਜਿਹੜਾ ਤੁਸੀਂ ਮੈਨੂੰ ਕੁਐਸਚਨ ਪੁੱਛਿਆ ਤੁਹਾਨੂੰ ਐਕਚੁਅਲੀ ਮੈਨੂੰ ਲੱਗਦਾ ਚੰਗੀ ਖਬਰ ਹੈ ਇਹ ਕਿ ਪਹਿਲਾਂ ਜਿਹੜੇ ਨਿਰਾਸ਼ ਵਰਕਰ ਹੁੰਦੇ ਸੀ ਉਹ ਘਰੇ ਬਹਿ ਜਾਂਦੇ ਸੀ ਉਹ ਕਾਂਗਰਸ ਦੀ سپورਟ ਨਹੀਂ ਕਰਦੇ ਸੀ ਉਹ ਅੰਦਰ ਖਾਤੇ ਕਿਸੇ ਹੋਰ ਦੀ سپورਟ ਕਰ ਦਿੰਦੇ ਸੀ ਪਰ ਇਹ ਪਹਿਲੀ ਵਾਰ ਤੁਹਾਨੂੰ ਦੇਖਣ ਨੂੰ ਮਿਲਿਆ ਹੋਊਗਾ ਕਿ ਸਾਡਾ ਇੱਕ ਹਮਲਾ ਮਾਰਿਆ ਸੀ ਜਿਹੜੇ ਨਿਰਾਸ਼ ਵਰਕਰ ਨੇ ਜਾਂ ਜਿਹੜਾ ਨੂੰ ਕਿਸੇ ਬਕਤੀ ਵਿਸ਼ੇਸ਼ ਨਾਲ ਪ੍ਰੋਬਲਮ ਹੈ ਉਹਨਾਂ ਨੂੰ ਅਸੀਂ ਇੱਕ ਪਲੇਟਫਾਰਮ ਤੇ ਲੈ ਕੇ ਆਇਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਚੋਣਾਂ ਨੇੜੇ ਹੋਣ ਉਦੋਂ ਜੇਕਰ ਇੱਕ ਸਾਰਥੀ ਕੋਈ ਸਾਥ ਛੱਡ ਕੇ ਭੱਜਦਾ ਹੋਵੇ ਜਾਂ ਉਹ ਨਾ ਸਪੋਰਟ ਕਰਦਾ ਹੋਵੇ ਤਾਂ ਇਹ ਜਿਹੜੀ ਕਾਂਗਰਸ ਦੀ ਸੈਨਾ ਹੈ ਜਿਹੜੀ ਬੂਥ ਵਰਕਰ ਨੇ ਉਹ ਖੈਰਾ ਸਾਹਮਣੂ ਚਾਉਣ ਦੇ ਨਹੀਂ ਕੰਮ ਕਰ ਸਕਦਾ ਪਰ ਇਹ ਲੋਕ ਸਭਾ ਚੋਣਾਂ ਨੇ ਇਸ ਅੰਗਰੂਧ ਦੀਆਂ ਕਰਦੇ ਐਮਕ ਬਰਨਾਲਾ ਜ਼ਿਲ੍ਹਾ ਪੈਂਦਾ ਹੈ ਪਰ ਜੇ ਐਮਐਲਏ ਦੀਆਂ ਚੋਣਾਂ ਹੋਣਗੀਆਂ ਕੀ ਤੁਸੀਂ ਐਂ ਆਏ ਹੁੰਦੇ ਕਿ ਮੈਂ ਤਾਂ ਫੁੱਟ ਕੁੱਤੇ ਇੰਨੀ ਉਹਦੋਂ ਕਰਾਂਗੇ ਦੇਖੋ ਉਦੋਂ ਉਦੋਂ ਦੇਖੋ ਉਦੋਂ ਜਦੋਂ ਗੱਲ ਹੋਊਗੀ ਉਦੋਂ ਕਰਾਂਗੇ ਹਜੇ ਤਾਂ ਅੱਜ ਲੋਕ ਸਭਾ ਦੀ ਗੱਲ ਹੈ ਸੱਚ ਦਾ ਪਹਿਰਾ ਸੁਖਪਾਲ ਖੈਰਾ ਤੇ ਜ਼ਰੂਰ ਚ ਤੱਕ ਪਿੱਛੇ ਕਰਦੇ ਹਾਂ ਖੜੇ ਸਾਰੇ ਹਾਂਜੀ ਬਿਲਕੁਲ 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 ਇੱਕ ਤਾਨਕੇ ਖੜਿਆ ਤੇ ਉਹਨਾਂ ਨੂੰ ਪਿਛਲੀ ਵਾਰ ਜੋ ਪਿਛਲੀਆਂ ਚੋਣਾਂ ਦੇ ਵਿੱਚ ਤੁਸੀਂ ਦੇਖਿਆ ਹੀ ਹੋਣਾ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਉਦੋਂ ਹਮੇਸ਼ਾ ਕਾਂਗਰਸ ਵਾਧੀ ਆਈ ਹੈ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਲਹਿਰ ਗਾ ਕੇ ਦੇ ਵਿੱਚੋਂ ਕਾਂਗਰਸ ਹਮੇਸ਼ਾ ਪਿੱਛੇ ਚਲੀ ਜਾਂਦੀ ਸੀ ਅਸੀਂ ਕੁਛ ਨਾ ਬੈਠ ਕੇ ਉਹਨਾਂ ਚੀਜ਼ਾਂ ਦਾ ਐਨਾਲਿਸਿਸ ਕੀਤਾ ਕਿਉਂਕਿ ਹੈਨਰੀ ਜੀ ਉੱਥੇ ਗਰਾਊਂਡ ਤੇ ਕੰਮ ਕਰਦੇ ਰਹਿੰਦੇ ਸੀ ਇਹਨਾਂ ਨੇ ਮੈਨੂੰ ਦੱਸਿਆ ਕਿ ਕੀ ਮੁਸ਼ਕਲਾਂ ਆਉਂਦੀਆਂ ਨੇ ਅਸੀਂ ਜਿਹੜੀਆਂ ਉਹ ਨੈਗੇਟਿਵਿਟੀ ਜਿਹੜੀਆਂ ਚੀਜ਼ਾਂ ਸੀਗੀਆਂ ਉਹਨਾਂ ਦੇ ਪਲੱਗ ਇਨ ਕੱਢ ਕੇ ਅਸੀਂ ਪੋਜ਼ਿਟਿਵ ਵਾਲੇ ਪਾਸੇ ਲੱਗੇ ਜਾਂਦੇ ਪਰ ਨੁਕਸਾਨ ਲੱਗਦਾ ਨਹੀਂ ਵਰਕਰਾਂ ਦਾ ਜ਼ਿਆਦਾ ਹੋ ਗਿਆ ਕਈ ਵਰਕਰ ਤੁਹਾਨੂੰ ਵੀ ਚਾਹੁੰਦੇ ਨੇ ਬੀਬੀ ਭੱਟੜੂ ਵੀ ਚਾਹੁੰਦੇ ਆ ਜੀ ਲੱਗਦਾ ਨਹੀਂ ਕਿ ਉਹ ਕਿੱਦਾਂ ਮੈਨੂੰ ਲੱਗਦਾ ਹੋ ਸਕਦਾ ਵੀ ਉਹ ਤਾਂ ਤੁਹਾਡਾ ਨੁਕਸਾਨ ਵੀ ਕਰ ਦੇ ਮੈਨੂੰ ਲੱਗਦਾ ਤੁਸੀਂ ਸ਼ਾਇਦ ਉੱਥੋਂ ਵੀ ਆਏ ਹੋ ਤੁਸੀਂ ਦੇਖਿਆ ਹੋਣਾ ਇੱਥੇ ਬਹੁਤ ਸਾਰੇ ਚਿਹਰੇ ਇਹੋ ਜਿਹੇ ਸੀਗੇ ਵੀ 20 30% ਜਿਹੜੇ ਉੱਥੇ ਵੀ ਸੀ ਇੱਥੇ ਵੀ ਸੀ ਸੋ ਸਭ ਨੂੰ ਪਿਆਰ ਕਰਦੇ ਨੇ ਜਿੱਦਾ ਜਿੱਥੇ ਇੱਥੇ ਪਿਆਰ ਹੈ ਉੱਥੇ ਜਾਣਾ ਚਾਹੀਦਾ ਪਰ ਅੰਤ ਦੇ ਵਿੱਚ ਕਾਂਗਰਸ ਦੀ ਸਪੋਰਟ ਕਰਨੀ ਚਾਹੀਦੀ ਹੈ ਖੈਰਾ ਸਾਬ ਨੂੰ ਦਿਖਾਉਣਾ ਮੈਨੂੰ ਤਾਂ ਮੈਂ ਦੱਸਣਾ ਚਾਹਣਾ ਵੀ ਸਰਕਾਰ ਜੋ ਕਿਸੇ ਢੰਗ ਨਾਲ ਇਹ ਇਸ ਤਰ੍ਹਾਂ ਨਹੀਂ ਹੈਗਾ ਵੀ ਪ੍ਰੋਗਰਾਮ ਕਾਂਗਰਸ ਬਿੰਲੀ ਪ੍ਰੋਗਰਾਮ ਤੁਸੀਂ ਦੇਖਿਆ ਸਲੋਗਨ ਵੀ ਸਰਦਾਰ ਸੁਪਾਲ ਸਿੰਘ ਖੈਰਾ ਲਈ ਉਹਦੇ ਹੱਕ ਦੇ ਵਿੱਚ ਜਿਹੜਾ ਹੈਗਾ ਕਾਂਗਰਸ ਪਾਰਟੀ ਦਾ ਇਹ ਮਿਲਣੀ ਪ੍ਰੋਗਰਾਮ ਰੱਖਿਆ ਗਿਆ ਓਪਨ ਰੱਖਿਆ ਗਿਆ ਤਾਂ ਕਿ ਜਿਹੜੇ ਕੋਈ ਵੀ ਕਾਂਗਰਸ ਪਾਰਟੀ ਹੈ ਉਹਦੇ ਕੀ ਸੁਝਾਅ ਨੇ ਕੀ ਗੱਲਬਾਤ ਨੇ ਤਾਂ ਕਿ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਜੀ ਨੇਗੇ ਉਹਨੂੰ ਨਾ ਹੰਡਾ ਸਕੀਏ ਅਸੀਂ ਤਾਂ ਤੱਕ ਪਹੁੰਚਾ ਸਕੀਏ ਤੁਹਾਡੀ ਸਪੀਚ ਦਾ ਦਰਦ ਵੀ ਬਹੁਤ ਨਜ਼ਰ ਆਇਆ ਨਹੀਂ ਨਹੀਂ ਮੈਂ ਮੈਂ ਬਤੌਰ ਮੈਂਬਰ ਪੀਸੀਸੀ ਓਕੇ ਜਿਹੜਾ ਕੋਈ ਵੀ ਉਹ ਦਰਦਾਰੀ ਕੋਈ ਗੱਲ ਨਹੀਂ ਦਰਦ ਲਈ ਇਹ ਗੱਲ ਹੁੰਦੀ ਹੈ ਜਦੋਂ ਕੋਈ ਵੱਡਾ ਲੀਡਰ ਇਹ ਕਹਿ ਦੇਣਾ ਵੀ ਉੱਥੇ ਤੁਸੀਂ ਪੁੱਛਿਆ ਹੋਊਗਾ ਉੱਥੇ ਸਵਾਲ ਵੀ ਜੀ ਉੱਥੇ ਤਾਂ ਬੋਹੇ ਭਲਾਡੇ ਦੇ ਆ ਜਾਣਗੇ ਉਹ ਅਸੀਂ ਦੱਸਣਾ ਚਾਹੁੰਦੇ ਆ ਵੀ ਸਾਡਾ ਐਡਾ ਕਿ ਸਰਕਲ ਹੈ ਪੰਜਾਬ ਦੇ ਵਿੱਚ ਕਾਹਾਂ ਨੂੰ ਜਿਹੜੀ ਸਾਡੀ ਬੋਹਾ ਭਲਾੜਾ ਤੱਕ ਵੀ ਅਸੀਂ ਜਾ ਸਕਦੇ ਆ ਅਦਰਵਾਈਜ਼ ਤੁਸੀਂ ਸਾਹਮਣੇ ਦੇਖਿਆ ਬਖੋਰਾ ਕਲਾ ਤੋਂ ਬਖੋਰਾ ਖੁਰਦ ਤੋਂ ਆਲਮਪੁਰ ਤੋਂ ਕਾਲੀਏ ਤੋਂ ਪਾਈਕੀ ਪਸ਼ੌਰ ਤੋਂ ਜਿਹੜਾ ਹੈਗਾ ਰਾਮਗੜ੍ਹ ਸੰਧੂਆਂ ਤੋਂ ਸਾਰੇ ਦੇ ਹੈਗੇ ਨੇ ਕਿ ਸਾਡੇ ਸਾਰੇ ਵਰਕਰ ਨੇਗੇ ਇੱਥੇ ਪਹੁੰਚੇ ਨੇਗੇ ਸਾਰੀ ਕੋਈ ਗੱਲ ਹੁੰਦੀ ਹੈ ਕਈ ਵਾਰੀ ਜਿਹੜੀ ਕੋਈ ਗੱਲ ਕਹਿ ਦਿੰਦਾ ਉਹਦਾ ਜਵਾਬ ਸਰਪੰਚ ਭਾਰਤ ਜੀ ਨੇ ਲੈਕਚਰ ਕੀਤਾ ਉਹਦੇ ਵਿੱਚ ਉਹ ਚੰਗਿਆ ਸੀ ਵੀ ਹਾਲੇ ਵੀ ਗੁਰਪਤਵਾਲੀ ਜਿਹੜੀ ਵਰਕਰਾਂ ਨਥਿੰਗ ਸਤਕਾਰਯੋਗ ਨੇ ਬੀਬੀ ਪਟਲ ਜਿਹੜੇ ਨੇਗੇ ਮਾਤਾ ਸਮਾਨ ਨੇਗੇ ਜਿਹੜਾ ਸਾਡਾ ਭਰਾ ਉਹ ਵੀ ਸਤਕਾਰਯੋਗ ਹੈਗਾ ਸਾਡੇ ਜਿਹੜਾ ਹੈਗਾ ਆ ਵੀ ਮੇਰਾ ਭਰਾ ਖੜੇ ਆ ਭਰਾ ਖੜੇ ਨੇ ਆਉਣ ਵਾਲੇ ਸਮੇਂ ਤੱਕ ਦੇ ਜਿਹੜੇ ਕੋਈ ਛੋਟੀ ਮੋਟੀ ਪ੍ਰੋਬਲਮ ਹੋਊਗੀ ਵੀ ਅਸੀਂ ਡਿਸਕਸ ਨਹੀਂ ਉਹ ਸਾਡੇ ਜਜ਼ਬਾਤਾਂ ਦੀ ਗੱਲ ਹੋ ਸਕਦੀ ਹੈ ਕਾਂਗਰਸ ਪਾਰਟੀ ਲਈ ਸਦਾਰ ਸੁਪਾਲ ਸਿੰਘ ਖੈਰਾ ਲਈ ਦਿਨ ਰਾਤ ਹੀ ਖੜੇ ਹ ਸਦਪਾਲ ਖੈਰਾ ਜੀ 2 ਵਜੇ 2:30 ਵਜੇ ਤੱਕ ਵੀਡੀਓ ਕੰਟਰੋਲ ਦੀ ਕੋਸ਼ਿਸ਼ ਸੀ ਪ੍ਰੋਗਰਾਮ ਸੀਗਾ ਪਰ ਇੱਥੇ ਨਹੀਂ ਪਹੁੰਚੇ ਜਿਵੇਂ ਨਹੀਂ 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 ਸੁਪਾਲ ਖੈਰਾ ਦਾ ਸੁਪਾਲ ਖੈਰਾ ਜੀ ਨਾਲ ਭਾਈ ਜੀ ਦੀ ਗੱਲ ਹੋ ਗਈ ਸੀ ਮੇਰੀ ਵੀ ਗੱਲ ਹੋ ਗਈ ਤੇੁਰਲਬ ਸਿੰਘ ਦੀ ਵੀ ਗੱਲ ਹੋ ਗਈ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਕੋਈ ਹੋ ਨਹੀਂ ਉਹਨਾਂ ਨਾਲ ਜਾਣਾ ਸੀ ਉਸ ਟਾਈਮ ਦਿੱਲੀ ਜਦੋਂ ਦਿੱਲੀ ਤੋਂ ਕੋਈ ਟੀਮ ਆਈ ਹੋਈ ਹੈ ਚੰਡੀਗੜ੍ਹ ਕੋਈ ਡਿਸਕਸ ਕਰਨ ਵਾਸਤੇ ਉਹਨਾਂ ਮੈਂ ਕਿਹਾ ਜੀ ਕੋਈ ਗੱਲ ਨਹੀਂ ਉਹਨਾਂ ਨੇ ਸਪੈਸ਼ਲ ਤੌਰ ਤੇ ਖਦਾਰ ਬੋਲਡੀ ਜੀ ਨੂੰ ਭੇਜਿਆ ਔਰ ਉਹਨਾਂ ਦੀ ਸਪੈਸ਼ਲ ਤੌਰ ਤੇ ਡਿਊਟੀ ਲਾਈ ਉਹਨਾਂ ਨੂੰ ਕੋਈ ਇਹ ਨਹੀਂ ਹੁੰਦਾ ਵੀ ਕੰਡਿਆਂ ਦੇ ਉੱਤੋਂ ਦੇ ਖਿੱਚਣਾ ਜਾਂ ਪਾ ਕੇ ਦੋ ਮਿੰਟ ਹਾਜ਼ਰੀ ਲਵਾਉਣਾ ਤੇ ਇਹ ਜਿਹੜੀ ਅੱਜ ਵਰਕਰ ਮਿਲਣੀ ਸੀਗੀ ਇਹ ਅਸੀਂ ਆਉਣ ਵਾਲੀਆਂ ਲੋਕ ਸਭਾ ਦੇ ਮੱਦੇ ਨਜ਼ਰ ਅਸੀਂ ਸੁਖਪਾਲ ਸਿੰਘ ਖੈਰਾ ਦੇ ਹੱਥ ਮਜ਼ਬੂਤ ਕਰਨ ਦੇ ਲਈ ਤੇ ਸਾਡੇ ਰਾਹੁਲ ગાંધી ਦੀ ਝੋਲੀ ਦੇ ਵਿੱਚ ਪੈਣ ਲਈ ਇੱਕ ਵੋਟ ਵਾਸਤੇ ਜਿਹੜੀ ਅੱਜ ਅਸੀਂ ਅਪੀਲ ਕਰੀ ਆ ਮੈਂ ਧੰਨਵਾਦ ਕਰਦਾ ਸਾਡੇ ਸਤਕਾਰਯੋਗ ਵੀਰ ਸਨਮੀ ਖੈਨਰੀ ਜੀ ਦਾ ਦੁਰਲਭ ਸਿੱਧੂ ਜੀ ਦਾ ਜਗਦੇਵ ਗਾਗਾ ਜੀ ਦਾ ਤੇ ਸਾਰੇ ਹਲਕੇ ਦੇ ਸਾਡੇ ਸਰਪੰਚ ਸਹਿਬਾਨ ਦਾ ਐਮਸੀ ਸਹਿਬਾਨ ਦਾ ਨੌਜਵਾਨ ਸਾਥੀਆਂ ਦਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਹਿਬਾਨ ਦਾ ਸਾਡੀ ਮਹਿਲਾ ਕਾਂਗਰਸ ਦਾ ਸਾਡੀ ਯੂਥ ਕਾਂਗਰਸ ਦਾ ਜਿਨ੍ਹਾਂ ਨੇ ਅੱਜ ਹਮ ਹਮ ਆ ਕੇ ਇੱਥੇ ਪਹੁੰਚ ਕੇ ਜਿਹੜੀ ਇਹ ਵਿਚਾਰਧਾਰਾ ਤੇ ਸਾਨੂੰ ਵਿਸ਼ਵਾਸ ਪਾਇਆ ਵੀ ਆਉਣ ਵਾਲੇ ਦਿਨਾਂ 'ਚ ਜਿਹੜੀ ਜੀਤੋੜ ਮਿਹਨਤ ਕਰਕੇ ਅਸੀਂ ਸੁਖਪਾਲ ਸਿੰਘ ਖਹਿਰਾ ਨੂੰ ਇੱਥੋਂ ਵੱਡੀ ਵੋਟ ਦੀ ਲੀਡ ਨਾਲ ਜਿਹੜਾ ਉਹਨਾਂ ਨੂੰ ਜਿਤਾਵਾਂਗੇ ਸਾਨੂੰ ਇੱਕ ਇੱਕ ਬਲੇਗਰ ਸੀ ਕਿ ਇਸ ਪ੍ਰੋਮ ਖਹਿਰਾ ਸਾਹਿਬ ਆਉਣਗੇ ਜੀ ਉਹ ਆਉਣਗੇ ਆ ਉਹ ਕਾਰਨ ਕੇ ਵੀ ਪਾਰਟੀ ਵਾਲੀ ਨਹੀਂ ਉਹਨਾਂ ਨੂੰ ਦੇਖੋ ਅਸੀਂ ਨੇ ਇਕੱਠਿਆ ਨਹੀਂ ਆਉਣਾ ਸੀ ਉਹਨਾਂ ਨੂੰ ਕੋਈ ਅਰਜੈਂਟਲੀ ਜਿਹੜਾ ਟਾਈਮ ਤੇ ਕਿਤੇ ਜਾਣਾ ਪੈ ਗਿਆ ਸੋ ਸਾਰੇ ਭਰਾ ਇੱਥੇ ਅਸੀਂ ਜੁੜੇ ਹੀ ਰਹੇ ਹਾਂ ਕੋਈ ਇਹੋ ਜੀ ਗੱਲ ਨਹੀਂ ਹੈਗੀ ਤਾਂ ਸਾਨੂੰ ਕੋਈ ਇਹ ਚੀਜ਼ ਦਾ ਕੋਈ ਫਰਕ ਨਹੀਂ ਸਾਡੀ ਪਾਰਟੀ ਜਿਹੜੇ ਵਰਕਰਸ ਨੇ ਉਹ ਇਹ ਚੀਜ਼ ਨੂੰ ਸਮਝਦੇ ਨੇ ਵੀ ਚੋਰਾ ਦੇ ਵਿੱਚ ਇਹੋ ਜੀ ਚੀਜ਼ ਹੋ ਜਾਂਦੀ ਹੈ ਪੱਟੜ ਬੰਦੇ ਸਾਹਿਬ ਨਜ਼ਰ ਆ ਰਹੀ ਹੈ ਕਿਉਂਕਿ ਪੱਟੜ ਦੀ ਫੋਟੋ ਉਹਨਾਂ ਵਰਡ ਤੋਂ ਫਾਇਵ ਹੈਗੀ ਹੈ ਨਹੀਂ ਇਹ ਕੋਈ ਇਸ ਤਰੀਕੇ ਨਾਲ ਨਹੀਂ ਇਹ ਸਾਰੇ ਪਰਿਵਾਰ ਦੇ ਮੈਂਬਰੀ ਖੜੇ ਨੇ ਜੀ ਜਿਹੜੇ ਲਗਾਤਾਰ ਕੰਮ ਕਰਦੇ ਰਹੇ ਨੇ ਛੋਟ ਮਾੜੀਆਂ ਮੋਟੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਉਹ ਹਰ ਇੱਕ ਜਗ੍ਹਾ ਤੇ ਚੱਲਦੀਆਂ ਰਹਿੰਦੀਆਂ ਨੇ ਸੋ ਉਹਨਾਂ ਨੂੰ ਦਰਕਿਨਾਰ ਕਰਕੇ ਅਸੀਂ ਸਾਰਾ ਜੋਰ ਜਿਹੜਾ ਕਾਂਗਰਸ ਪਾਰਟੀ ਨੂੰ ਤਕੜਾ ਕਰਨ ਦੇ ਵਿੱਚ ਜਿਹੜਾ ਲਾਇਆ ਜਿਹੜਾ ਤੁਸੀਂ ਦਿੱਲੀ ਪੱਠਾ ਦੀ ਗੱਠੀ ਨਹੀਂ ਤੁਸੀਂ ਖੁਦ ਨਹੀਂ ਪਹੁੰਚੇ ਤਾਂ ਤੁਹਾਡੇ ਅੰਦਰ ਕੋਈ ਦਰਦ ਹੈ ਨਹੀਂ ਨਹੀਂ ਮੈਂ ਇਧਰੋਂ ਜਿਹੜਾ ਦੂਸਰੀ ਸਾਈਡ ਤੋਂ ਆਇਆ ਸੀਗਾ ਮੇਰਾ ਉੱਥੇ ਕੋਈ ਕੰਮ ਸੀ ਤਾਂ ਮੈਂ ਇੱਥੇ ਮੀਟਿੰਗ ਦੇ ਵਿੱਚ ਹੀ ਪਹੁੰਚਿਆ ਕੋਈ ਇਹੀ ਜੀ ਗੱਲ ਨਹੀਂ ਹੈਗੀ ਉਹ ਤਾਂ ਹਮੇਸ਼ਾ ਮੈਂ 2007 ਤੋਂ ਉਹਨਾਂ ਲਈ ਕੰਮ ਕਰਦਾ ਆਇਆ ਹਾਂ ਉਹਨਾਂ ਨਾਲ ਸਾਡੀ ਕੋਈ ਇਹਦੇ ਵਿੱਚ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ बड़े लीडरਾਂ ਦਾ ਤੁਸੀਂ ਨੇ ਮੇਰੀ ਵੀਡੀਓ ਸੁਣੀ ਹੋਣੀ ਆ ਉਸ ਦਿਨ ਵੀ ਤੁਸੀਂ ਨੇ ਇਹ ਗੱਲ ਮੇਰੀ ਮੈਂ ਉਹੀ ਜਿਹੜੀ ਉਸ ਦਿਨ ਵੀਡੀਓ ਬੋਲੀ ਸੀ ਅੱਜ ਜਿਹੜਾ ਮੇਰਾ ਜ਼ਿਆਦਾ ਬੋਲਿਆ ਵੀ ਆ ਜਿਹੜਾ ਮੈਂ ਉਸੇ ਚੀਜ਼ ਨੂੰ ਉਸੇ ਸੰਦਰਭ ਨੂੰ ਹਰ ਇੱਕ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀ ਆ ਜ਼ਰੂਰੀ ਨਹੀਂ ਹੈਗਾ ਵੀ ਮੈਂ ਇਹ ਕੋਈ ਗੱਲ ਉਹਨਾਂ ਉਹਨਾਂ ਪ੍ਰਤੀ ਕਰੀ ਆ ਇਹ ਅਲੱਗ-ਅਲੱਗ ਜਿਹੜਾ ਜਿਵੇਂ ਸਮਝ ਲਓ ਸਮਝਣ ਦੀ ਗੱਲ ਹੁੰਦੀ ਆ ਸੋ ਬਹੁਤ ਸਾਰੇ ਜਿਵੇਂ ਮੈਂ ਦੱਸਿਆ ਸੀਗਾ ਵੀ ਜਿਹੜੇ ਸਾਡੇ ਪੁਰਾਣੇ ਜਿੰਨਾ ਕਰਕੇ ਪਹਿਲਾਂ ਟਿਕਟਾਂ ਕੱਟਦੀਆਂ ਰਹੀਆਂ ਅੱਜ ਉਹ ਸਾਡੀ ਪਾਰਟੀ ਦੇ ਵਿੱਚ ਮੌਜੂਦ ਨਹੀਂ ਹੈਗੇ ਸੋ ਪਾਰਟੀ ਨੂੰ ਵਰਕਰ ਦੀ ਜਿਹੜੀ ਭਾਵਨਾ ਦੀ ਕਦਰ ਕਰਨੀ ਚਾਹੀਦੀ ਹੈ ਇਹ ਜਿੱਤਣ ਤੋਂ ਬਾਅਦ ਆਪਾਂ ਕੁਰਸੀਆਂ ਦੇ ਆਹ ਵਾਲੇ ਦੇ ਵਿੱਚ ਬੈਠਣਗੇ ਕਹਿੰਦਾ ਸਾਹਿਬ ਜਾਂ ਵੱਖਰੇ ਬੈਠਣਗੇ ਨਹੀਂ ਇਹ ਦੇਖੋ ਉੱਪਰ ਸਾਡਾ ਇੰਡੀਆ ਅਲਾਈਅንስ ਆ ਜੀ ਇੱਥੇ ਪੰਜਾਬ ਦੇ ਵਿੱਚ ਬਿਲਕੁਲ ਟੋਟਲੀ ਜਿਹੜੀ ਹਮੇਸ਼ਾ ਸਾਡੀ ਲੜਾਈ ਇਹ ਨਾਲ ਰਹੀ ਆ ਕਿਉਂਕਿ ਅਸੀਂ ਮੁੱਖ ਵਿਰੋਧੀ ਧਿਰ ਦੇ ਜਿਹੜਾ ਇੱਥੇ ਜ਼ਿੰਮੇਵਾਰੀ ਨਿਭਾ ਰਹੇ ਹਾਂ ਸੋ ਖੈਰਾ ਸਾਹਿਬ ਦੇ ਖੁਦ ਵੀ ਇਹਨਾਂ ਨਾਲ ਕਾਫੀ ਜਿਹੜੀ ਪਿਛਲੇ ਸਮੇਂ ਤੋਂ ਲੜਾਈ ਚੱਲ ਰਹੀ ਆ ਸੋ ਸਾਡਾ ਫਰਜ਼ ਆ ਖੈਰਾ ਸਾਹਿਬ ਦਾ ਵੀ ਫਰਜ਼ ਆ ਕਿ ਉਹ ਆਪਦੇ ਪੰਜਾਬ ਦੇ ਆਪਦੀ ਲੋਕ ਸਭਾ ਸੰਗਰੂਰ ਦੇ ਜਿਹੜੇ ਮੁੱਦਿਆਂ ਦੇ ਉੱਤੇ ਗੱਲ ਕਰਨ ਤੇ ਜਿਹਦੇ ਨਾਲ ਵੀ ਕੋਈ ਪਾਰਟੀ ਉਹਨੂੰ ਤੰਗ ਪਰੇਸ਼ਾਨ ਕਰਦੀ ਆ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੇ ਜੀ ਜ਼ਿਲ੍ਹਾ ਪ੍ਰਧਾਨ ਹੈਗੇ ਹੋ ਜੀ ਦਾ ਪ੍ਰਧਾਨ ਨੂੰ ਜੀ ਤੁਹਾਨੂੰ ਇਹ ਪਤਾ ਹੈ ਕਿ ਲੇਰਕ ਦੇ ਵਿੱਚ ਤੁਹਾਡੀ ਬੰਦੀ ਜਿਹੜੀ ਉੱਪਰ ਕੇ ਅੱਗਾਈ ਹੋਈ ਹੈ ਜੀ ਇਸ ਤਰ੍ਹਾਂ ਜਦੋਂ ਤੁਸੀਂ ਕਿਵੇਂ ਇਕੱਠੇ ਤੁਹਾਨੂੰ ਕਰੋਗੇ ਬਿਲਕੁਲ ਇਹ ਮੈਂ ਥੋੜੇ ਦਿਨ ਤੱਕ ਅਸੀਂ ਵੈਸੇ ਕਿਉਂ ਇਹੀ ਦੀ ਬਾਲੀ ਵੱਡੀ ਗੱਲ ਨਹੀਂ ਹੈਗੀ ਕੋਈ ਜਿਆਦੇ ਵੱਡੀ ਸਮੱਸਿਆ ਨਹੀਂ ਹੈਗੀ ਸੋ ਜਿੱਥੇ ਇੱਕ ਪਰਿਵਾਰ ਚ ਚਾਰ ਭਾਂਡੇ ਹੁੰਦੇ ਨੇ ਨਾ ਖੜਕਦੇ ਰਹਿੰਦੇ ਨੇ ਮਾੜਾ ਮੋਟਾ ਤੇ ਇਹਦੇ ਨਾਲ ਜੀਵ ਵੀ ਲੱਗਿਆ ਰਹਿੰਦਾ ਤੇ ਸਾਨੂੰ ਇੱਕ ਦੂਜੇ ਦਾ ਪਿਆਰ ਵੀ ਪਤਾ ਲੱਗਦਾ ਰਹਿੰਦਾ ਸੋ ਇਹੀ ਦੀ ਕੋਈ ਗੱਲ ਨਹੀਂ ਇਹਨੂੰ ਅਸੀਂ ਵਧੀਆ ਤਰੀਕੇ ਨਾਲ ਅਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਧਿਆਨ ਚ ਲਿਆ ਕੇ ਜੋ ਵੀ ਕੋਈ ਛੋਟੀ ਮੋਟੀ ਕੋਈ ਦਿੱਕਤ ਹੈਗੀ ਕੋਈ ਵੀ ਜਿਆਦਾ ਵੱਡੀ ਪ੍ਰੋਬਲਮ ਨਹੀਂ ਹੈਗੀ ਬਹੁਤ ਛੋਟੀਆਂ-ਛੋਟੀਆਂ ਜਿਹੜੀਆਂ ਪ੍ਰੋਬਲਮ ਜਿਹੜੇ ਉਹਨਾਂ ਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਤੁਸੀਂ ਐਨੀ ਮਸੂਚ ਕਰ ਰਹੇ ਹੋ ਤੁਹਾਡੀ ਬਿੰਦੂ ਤੁਸੀਂ ਵੀ ਹਿੱਸਾ ਬਣਗੇ ਨਹੀਂ ਨਹੀਂ ਮੈਂ ਮੈਂ ਕਹਦਾ ਹਿੱਸਾ ਬਣਨਾ ਜੀ ਅਸੀਂ ਤਾਂ ਦੇਖੋ ਬਤੌਰ ਜ਼ਿਲ੍ਹਾ ਪ੍ਰਧਾਨ ਮੈਨੂੰ ਕਿਸੇ ਵੀ ਪਿੰਡ 'ਚ ਕਿਸੇ ਵੀ ਸ਼ਹਿਰ 'ਚ ਮੇਰਾ ਕੋਈ ਵਰਕਰ ਆਵਾਜ਼ ਮਾਰੂਗਾ ਜਿਹੜਾ ਮੇਰੀ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਮੈਂਬਰ ਆ ਚਾਹੇ ਉਹ ਮੇਰੀ ਬਲਾਕ ਕਾਂਗਰਸ ਕਮੇਟੀ ਦਾ ਮੈਂਬਰ ਆ ਮੈਨੂੰ ਉੱਥੇ ਜਾਣਾ ਮੇਰਾ ਫਰਜ਼ ਬਣਦਾ ਕਿਉਂਕਿ ਇਹ ਬਹੁਤ ਜ਼ਿਆਦਾ ਜ਼ਰ ਕਾਫੀ ਇੱਥੇ ਦੇ ਸਬੰਧਤ ਜਿਹੜੇ ਸਾਡੇ ਡੀਸੀਸੀ ਦੇ ਮੈਂਬਰ ਸਾਹਿਬਾਨ ਸੀ ਉਹਨਾਂ ਨੇ ਮੈਨੂੰ ਬੇਨਤੀ ਕੀਤੀ ਸੀ ਤੇ ਮੈਂ ਉਹਨਾਂ ਦੇ ਇੱਥੇ ਦੇਖੋ ਇੱਥੇ ਕੋਈ ਇਹ ਤਾਂ ਨਹੀਂ ਹੋ ਰਿਹਾ ਵੀ ਅਸੀਂ ਕਿਸੇ ਹੋਰ ਪਾਰਟੀ ਦੀ ਸਪੋਰਟ ਕਰ ਰਹੇ ਨੇ ਜਿਹੜੇ ਨੌਜਵਾਨ ਨੇ ਇਹ ਕਰਤਾ ਉਸ ਸਾਡੀ ਪਾਰਟੀ ਦੀ ਸਪੋਰਟਰ ਹੈ ਨੇ ਜੇ ਹੁਣ ਸਪੋਜ਼ ਕਰੋ ਮੈਂ ਇੱਥੇ ਨਾ ਆਉਂਦਾ ਤਾਂ ਇਹਨਾਂ ਦਾ ਦਿਲ ਟੁੱਟਦਾ ਨਹੀਂ 골ਦੀ ਕੋਈ ਲੱਗਤੋ ਨਹੀਂ ਕਰ ਰਹੇ ਅੰਦੇ ਮੇਰੀ ਗੱਲ ਸੁਣੋ ਸਾਡੇ ਬੱਚੇ ਨੇ ਕੋਈ ਅਸੀ ਗੱਲ ਨਹੀਂ ਹੈਗੀ ਉਹ ਕੁਦਰਤੀ ਪ੍ਰੋਗਰਾਮ ਦੇ ਵਿੱਚ ਪਹਿਲਾਂ ਪਾਉਣਾ ਪੈਂਦਾ ਇਹ ਕੋਈ ਅਸੈਂਬਲੀ ਦਾ ਨਹੀਂ ਪਾਰਲੀਮੈਂਟ ਦੀ ਇਲੈਕਸ਼ਨ ਹੈ ਪ੍ਰੋਗਰਾਮ ਬਣੇ ਹੁੰਦੇ ਨੇ ਅਪਰੂਵਲ ਹੁੰਦੀਆਂ ਉਹ ਆਪਣੇ ਲੈਵਲ ਤੇ ਉਹਨਾਂ ਨੇ ਆਪਣੇ ਪ੍ਰੋਗਰਾਮ ਰੱਖ ਲਿਆ ਤੇ ਚਲੋ ਉੱਥੇ ਗੋਲਡੀ ਚਲੇ ਗੋਲਡੀ ਸਾਡਾ ਹੀ ਕੋਈ ਗੱਲ ਨਹੀਂ ਆ ਉਹ ਮੁੰਡੇ ਵੀ ਸਾਡੇ ਹੀ ਨੇ ਸਾਡੇ ਬੱਚੇ ਨੇ ਲੇਕਿਨ ਜੇ ਉਹ ਆਪਣਾ ਪ੍ਰੋਗਰਾਮ ਪਹਿਲਾਂ ਕਿਤੇ ਅਪਰੂਵਲ ਹੋਉਂਦੀ ਤਾਂ ਸਾਰਾ ਕੁਝ ਇਹਦੇ ਬਾਅਦ ਕਰਨਾ ਹੀ ਹੈ ਮੈਂ ਇੱਕ ਚੀਜ਼ ਅਸੀਂ ਹੋਰ ਰੱਖੀ ਸੀ ਕਿ ਜਿਹੜਾ ਫਸਟ ਵਰਕਰ ਮੀਟ ਹੈ ਹੁਣ ਤੁਹਾਡੇ ਸਾਹਮਣੇ ਦੇਖ ਲਓ ਵੀ ਸਾਰੇ ਹਰਕੇ ਦੇ ਵਰਕਰ ਇੱਥੇ ਬੈਠੇ ਆ ਹੁਣ ਉੱਥੇ ਜੇ ਗੋਲਡੀ ਜਿੱਧਰ ਲੈ ਜਾ ਉਧਰ ਲੈ ਜਾ ਹੋਰ ਕੋਈ ਵੀ ਵਿਚਾਰਾ ਕੋਈ ਮਾਨਸਾਤ ਉਹ ਆ ਕੇ ਉੱਥੋਂ ਆ ਕੇ ਆ ਕੇ ਉਹ ਮਿਲਣੇ ਕੋ ਜਦੋਂ ਮਰਜ਼ੀ ਮ ਫਸਟ ਮੀਟਿੰਗ ਸਾ ਇਹਨਾਂ ਨੇ ਇੱਕ ਦਸਤੂਰ ਬਣਾਇਆ ਸੀ ਕੈਂਡੀਡੇਟ ਜੀ ਉਹਨਾਂ ਸਾਰੇ ਵਰਕਰ ਅੱਜ ਸਾਰਾ ਵਰਕਰ ਲੈਰੇ ਦਾ ਕਿੱਥੇ ਆ ਦੇਖਿਆ ਤੁਸੀਂ ਇਸ ਕਰਕੇ ਇਹ ਵਰਕਰ ਮੀਟਿੰਗ ਰੱਖੀ ਹੈ ਅਸੀਂ ਇਹ ਵਰਕਰ ਮੀਟਿੰਗ ਵਾਸਤੇ ਸਾਰਿਆਂ ਨੂੰ ਚਾਹੁੰਦੇ ਹਾਂ ਇਕੱਠੇ ਆ ਕੇ ਤੁਹਾਨੂੰ ਢਿੱਕੇ ਮੋਟੇ ਰੋਸੇ ਬਰਵਾਰਾ ਚੰਦ ਨੇ ਸਾਡੇ ਬੱਚੇ ਨੇ ਕੋਈ ਗੱਲ ਛਾ